ਮੈਂ ਜਸਵਿੰਦਰ ਸਿੰਘ ਡੀਐਫਐਸਓ। ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਤੇ ਅੱਜ ਅਸੀਂ ਇੱਥੇ ਪੂਰੀ ਟੀਮ, ਡੀਐਫਐਸ ਸਾਹਿਬ, ਇੰਸਪੈਕਟਰ ਸਾਹਿਬ ਮੇਰੇ ਨਾਲ ਹੈ, ਇੱਥੇ ਚੈਕਿੰਗ ਤੇ ਆਏ ਆ। ਮੌਕੇ ਤੇ ਤਾਂ ਜਿਹੜੇ ਤੇਲ ਲੈ ਰਹੇ ਆ ਪੰਪ ਤੇ, ਉਹਨਾਂ ਦੇ ਪੁੱਛਿਆ ਗਿਆ, ਉਹਨਾਂ ਨੂੰ ਲੋੜ ਅਨੁਸਾਰ ਪ੍ਰੋਪਰ ਤੇਲ ਮਿਲ ਰਿਹਾ। ਪਿੱਛੋਂ ਸਪਲਾਈ ਚੇਨ ਦੀ ਕੋਈ ਕਮੀ ਨਹੀਂ ਹੈ। ਤੇਲ ਦੇ ਸਾਰੇ ਪ੍ਰਬੰਧ ਸਰਕਾਰ ਵੱਲੋਂ ਪੁਖਤਾ ਕੀਤੇ ਗਏ ਹਨ। ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ। ਇਸ ਕਰਕੇ ਕਿਸੇ ਕਿਸਮ ਦਾ ਕੋਈ ਪੈਨਿਕ ਕ੍ਰੀਏਟ ਨਾ ਕੀਤਾ ਜਾਵੇ।
Start sir.
ਮੈਂ ਜਸਵਿੰਦਰ ਸਿੰਘ ਡੀਐਫਐਸਓ, ਮੇਰੇ ਨਾਲ ਜਿਹੜੀ ਇਹ ਟੀਮ ਹੈ, ਡੀਐਫਐਸਓ ਸਾਹਿਬ ਹੈ, ਇੰਸਪੈਕਟਰ ਸਾਹਿਬਾਨ ਹੈ। ਮਾਨਯੋਗ ਡੀਸੀ ਸਾਹਿਬ ਲੁਧਿਆਣਾ ਜੀ ਦੇ ਹੁਕਮਾਂ ਅਨੁਸਾਰ ਅਸੀਂ ਅੱਜ ਇੱਥੇ ਚੈਕਿੰਗ ਕਰਨ ਲਈ ਨਿਕਲੇ ਹੋਏ ਹਾਂ। ਇਸ ਤੋਂ ਪਹਿਲਾਂ ਅਸੀਂ ਲਕਸ਼ਮੀ ਪੰਪ ਤੇ ਚੈੱਕ ਕਰਕੇ ਆਏ ਹਾਂ। ਲੋੜ ਅਨੁਸਾਰ ਉੱਥੇ ਵੀ ਜਿਹੜਾ ਤੇਲ ਪਬਲਿਕ ਦੀ ਡਿਮਾਂਡ ਅਨੁਸਾਰ ਪਬਲਿਕ ਨੂੰ ਮਿਲ ਰਿਹਾ। ਇੱਥੇ ਰਾਜੂ ਕੀ ਹੱਟੀ ਤੇ ਜਿਹੜੀ ਅਸੀਂ ਚੈਕਿੰਗ ਕੀਤੀ, ਪਬਲਿਕ ਦੀ ਡਿਮਾਂਡ ਅਨੁਸਾਰ ਸਹੀ ਰੇਟਾਂ ਤੇ, ਪਹਿਲੇ ਵਾਲੇ ਰੇਟਾਂ ਤੇ ਹੀ ਉਹਨਾਂ ਨੂੰ ਸਾਰਾ ਕੁਝ ਮਿਲ ਰਿਹਾ। ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ, ਸਾਰਾ ਕੁਝ ਸਮੂਥ ਚੱਲ ਰਿਹਾ। ਸਪਲਾਈ ਚੇਨ ਜਿਹੜੀ ਆ ਉਹ ਬਿਲਕੁਲ ਸਮੂਥ ਚੱਲ ਰਹੀ ਹੈ। ਦੁਕਾਨਦਾਰ ਜਿਹੜਾ ਹੈਗਾ ਉਹਦੇ ਤੋਂ ਪੁੱਛਿਆ ਗਿਆ, ਉਹਦੇ ਵੱਲੋਂ ਦੱਸਿਆ ਗਿਆ ਵੀ ਜਿਹੜਾ ਸਾਡੇ ਕੋਲ ਸਾਰਾ ਸਮਾਨ ਮੁਹਤਾਤ ਮੌਜੂਦ ਹੈ ਔਰ ਅਸੀਂ ਪਬਲਿਕ ਨੂੰ ਦੇ ਰਹੇ ਹਾਂ ਤੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ।
ਮੈਂ ਡੀਐਫਐਸਓ ਲੁਧਿਆਣਾ, ਡੀਐਫਐਸਓ ਲੁਧਿਆਣਾ। ਮੈਮ, ਕੋਈ ਮਤਲਬ ਪੈਨਿਕ ਵਾਲੀ ਕੋਈ ਲੋੜ ਨਹੀਂ ਹੈਗੀ ਜੀ। ਸਰਕਾਰ ਕੋਲ ਸਾਰਾ ਆਪਣੇ ਕੋਲ ਮਟੀਰੀਅਲ ਪੂਰਾ ਹੈ। ਮਤਲਬ ਕੋਈ ਕਿਸੇ ਦੀ ਗੱਲਾਂ ਦੇ ਨਾਲ ਵੀ ਸਾਨੂੰ ਮਤਲਬ ਇਹ ਨਹੀਂ ਕਿ ਜੋ ਆਪਣੇ ਰੋਜ਼ ਦਾ ਸਮਾਨ ਹੈਗਾ ਉਨਾ ਹੀ ਮਤਲਬ ਹੈਗਾ ਲਓ। ਜੇ ਕੋਈ ਲੋੜ ਹੈਗੀ ਹੈ ਉਨਾ ਕੁ ਸਮਾਨ ਲੈ ਲਓ, ਜੇ ਕੋਈ ਨਹੀਂ ਮਿਲਦਾ ਤਾਂ ਮਤਲਬ ਤੁਸੀਂ ਦੱਸੋ। ਜੋ ਤੁਸੀਂ ਜੋ ਰੇਟ ਸਾਰੀ ਚੀਜ਼ ਅਵੇਲੇਬਲ ਹੈਗੀ।
ਸਾਰੀ ਚੀਜ਼ਾਂ ਅਵੇਲੇਬਲ ਹੈ।
ਐਮਆਰਪੀ ਦਾ ਕੋਈ ਰੇਟ ਕਿਸੇ ਨੂੰ
ਤੇ ਜੋ ਰੇਟ ਤੋਂ ਜੋ ਅਸੀਂ ਲੈਸ ਕਰਕੇ ਆਏ, ਉਹੀ ਕੰਪਿਊਟਰ ਸਾਰਿਆਂ ਨੂੰ ਬਿੱਲ ਇਸ਼ੂ ਹੋ ਰਿਹਾ ਹੈ। ਜਿਹੜੀ ਸਾਡੀ ਸਾਰੀ ਐਮਆਰਪੀ ਤੋਂ ਲੈਸ, ਉਹੀ ਸਾਰਿਆਂ ਨੂੰ ਉਦਾਂ ਹੀ ਹੋ ਰਿਹਾ।
ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਸਰਕਾਰ ਕੋਲ ਸਾਰੇ ਪੁਖਤਾ ਹੈਗੇ ਪ੍ਰਬੰਧ ਹੈਗੇ ਸਾਡੇ ਕੋਲ। ਕਿਸੇ ਨੂੰ ਕੋਈ ਚੀਜ਼ ਦੀ ਕਮੀ ਨਹੀਂ ਆਣੇ ਆਈ। ਤੁਸੀਂ ਵੀ ਤਾਂ ਸਾਰਾ ਕੁਝ ਧਿਆਨ ਰੱਖਣਾ ਇਸ ਗੱਲ ਦਾ।
ਸਰ, ਅੱਛਾ ਲੈ ਅਸੀਂ ਤਾਂ ਪਹਿਲੇ ਇਸ ਟਾਈਮ ਦੇਸ਼
ਕੋਈ ਇਹ ਨਹੀਂ ਹੈਗਾ ਵੀ ਜੇ ਕੋਈ ਚੀਜ਼ ਮੰਗੇ ਤਾਂ ਤੁਸੀਂ ਕਹੋ ਵੀ ਸਾਡੇ ਕੋਲ ਹੈ ਨਹੀਂ, ਜਾਂ ਮਤਲਬ ਜੇ ਹੈਗੀ ਹੈ ਤਾਂ ਜੋ
ਸਾਰੀ ਚੀਜ਼ਾਂ ਨੇ, ਸਾਰੀ ਚੀਜ਼ਾਂ ਅਵੇਲੇਬਲ।